ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਦੋ ਦੋ ਧਾਗਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਸਿਰਫ ਉਲਟੇ ਸਿੱਧੇ ਧਾਗੇ ਦਾ ਹੀ ਡਿਜ਼ਾਈਨ ਬਣਦਾ ਇਹ। ਕਿਵੇਂ ਬਣਦਾ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਸਿੱਧੀ ਸਾਈਡ ਆ, ਹੁਣ ਸਿੱਧੀ ਸਾਈਡ ਤੋਂ ਪਹਿਲਾਂ ਆਪਾਂ ਇੱਕ ਸਿਲਾਈ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ। ਚਾਰ ਸਿਲਾਈਆਂ ਦਾ ਡਿਜ਼ਾਈਨ ਆ ਤੇ ਦੋ ਦੋ ਧਾਗਿਆਂ ਦੇ ਡਿਜ਼ਾਈਨ ਆ। ਸਿੱਧੀ ਸਾਈਡ ਤੋਂ ਹੀ ਆਪਾਂ ਇੱਕ ਸਿਲਾਈ ਸਿੱਧੀ ਕੱਢਾਂਗੇ, ਇੱਕ ਸਿੱਧੀ ਇੱਕ ਉਲਟੀ, ਤੇ ਡਿਜ਼ਾਈਨ ਦਾ ਆਪਣਾ ਸਿਰਫ ਇੱਕ ਸਿਲਾਈ ਹੈ। ਇਸ ਤਰ੍ਹਾਂ ਹੀ ਆਪਾਂ ਸਿੱਧੀ ਸਾਈਡ ਤੋਂ ਇਹਨੂੰ ਸਿੱਧਾ ਸਿੱਧਾ ਕੱਢਾਂਗੇ। ਬਹੁਤ ਸੋਹਣਾ ਬਰੀਕ ਬਰੀਕ ਬਣ ਕੇ ਆਉਂਦਾ, ਜੈਕਟ 'ਚ ਬਹੁਤ ਪਿਆਰਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਆਲ ਪ੍ਰੋਜੈਕਟ ਡਿਜ਼ਾਈਨ ਆ, ਸਵੈਟਰ 'ਚ ਵੀ ਬਣ ਕੇ ਆਊਗਾ ਇਹ। ਆਪਾਂ ਸਿੱਧੀ ਸਾਈਡ ਤੋਂ ਇਹਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਹੀ ਸਾਰਾ ਬਣਾ ਲਾਂਗੇ ਸਿਲਾਈ ਨੂੰ। ਤੁਸੀਂ ਜਿੰਨੇ ਵੀ ਚੋਟੇ ਰੱਖਣੇ ਰੱਖ ਕੇ ਦੋ ਦੋ ਦੇ ਹਿਸਾਬ ਨਾਲ ਰੱਖ ਕੇ ਇੱਕ ਧਾਗਾ ਵੱਧ ਰੱਖਾਂਗੇ। ਇਹ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਕੱਢਤੀ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਤੋਂ ਵੀ ਇਹਨੂੰ ਸਿੱਧਾ ਹੀ ਬੁਣਨਾ। ਉਲਟੀ ਸਾਈਡ ਤੋਂ ਵੀ ਆਪਾਂ ਨੂੰ ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਸਿੱਧੀ ਸਾਈਡ ਤੋਂ ਸਿੱਧਾ ਤੇ ਉਲਟੀ ਸਾਈਡ ਤੋਂ ਵੀ ਸਿੱਧੀ ਸਿਲਾਈ ਬੁਣਨੀ ਹੈ। ਇਹ ਦੋ ਸਿਲਾਈਆਂ ਆਪਣੀ ਦੂਜੀ ਸਿਲਾਈ ਹੋ ਗਈ, ਚਾਰ ਦਾ ਇਹ ਆਪਣਾ ਡਿਜ਼ਾਈਨ ਆ। ਇਸ ਤਰ੍ਹਾਂ ਇਹਨੂੰ ਆਪਾਂ ਸਾਰੇ ਸਿਲਾਈ ਨੂੰ ਕੱਢਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ ਤੋਂ ਤੀਜੀ ਸਿਲਾਈ ਤੇ। ਹੁਣ ਆਪਾਂ ਕੀ ਕਰਨਾ, ਇੱਕ ਧਾਗਾ ਪਹਿਲਾਂ ਆਪਾਂ ਬਿਨਾਂ ਬੁਣੇ ਉਤਾਰਾਂਗੇ, ਧਾਗਾ ਬੈਕ ਪਿੱਛੇ ਲੈ ਜਾਂਗੇ, ਇੱਕ ਧਾਗਾ ਆਪਾਂ ਇਸ ਤਰ੍ਹਾਂ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ ਲਿਆਵਾਂਗੇ, ਇੱਕ ਬਿਨਾਂ ਬੁਣੇ ਉਤਾਰਾਂਗੇ ਇਸ ਤਰ੍ਹਾਂ। ਫਿਰ ਧਾਗਾ ਬੈਕ ਲੈ ਜਾਂਗੇ, ਇੱਕ ਸਿੱਧਾ ਬੁਣਾਂਗੇ ਬੈਕ ਤੋਂ, ਫਿਰ ਧਾਗਾ ਆਪਣੀ ਸਾਈਡ ਬਿਨਾਂ ਬੁਣੇ ਉਤਾਰਾਂਗੇ। ਦੋ ਦੋ ਧਾਗੇ ਆਪਾਂ ਰਿਪੀਟ ਕਰੀ ਜਾਣੇ ਆ। ਫਿਰ ਧਾਗਾ ਇੱਕ ਸਿੱਧਾ ਬੁਣਾਂਗੇ, ਧਾਗਾ ਆਪਣੀ ਸਾਈਡ ਬਿਨਾਂ ਬੁਣੇ ਉਤਾਰਾਂਗੇ, ਬੈਕ ਸਾਈਡ ਤੋਂ ਇੱਕ ਸਿੱਧਾ ਬੁਣਾਂਗੇ, ਆਪਣੀ ਸਾਈਡ ਲਿਆ ਕੇ ਇੱਕ ਬਿਨਾਂ ਬੁਣੇ ਉਤਾਰਾਂਗੇ। ਇਸੇ ਤਰ੍ਹਾਂ ਆਪਾਂ ਇਹ ਸਾਰਾ ਸਿਲਾਈ ਕੰਪਲੀਟ ਕਰਨੀ ਆ। ਇਹ ਆਪਣੀ ਡਿਜ਼ਾਈਨ ਦੀ ਤੀਜੀ ਸਿਲਾਈ ਆ। ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਆ, ਬਹੁਤ ਪਿਆਰਾ ਤੇ ਸੋਹਣਾ ਬਣ ਕੇ ਆਉਂਦਾ, ਨਿੱਕੀ ਨਿੱਕੀ ਬੂਟੀ ਦਾ ਡਿਜ਼ਾਈਨ ਬਣ ਕੇ ਆਉਂਦਾ। ਇਹ ਗੁੰਦਮਾ ਗੁੰਦਮਾ ਜਿਹਾ ਬਣਦਾ, ਬਣਾ ਕੇ ਜ਼ਰੂਰ ਵੇਖਿਓ। ਇਸ ਤਰ੍ਹਾਂ ਫੇਰ ਆਪਣੀ ਸਾਈਡ ਇਹਨੂੰ ਬਿਨਾਂ ਬੁਣੇ ਉਤਾਰਾਂਗੇ, ਇਹਨੂੰ ਬੁਣ ਲਾਂਗੇ ਤੇ ਲਾਸਟ ਵਾਲੇ ਨੂੰ ਸਿੱਧਾ ਬੁਣ ਲਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਹੁਣ ਕੀ ਕਰਨਾ, ਜਿਹੜਾ ਆਪਾਂ ਉੱਧਰ ਬਿਨਾਂ ਬੁਣੇ ਉਤਾਰਿਆ ਉਹ ਇੱਧਰ ਵੀ ਬਿਨਾਂ ਬੁਣੇ ਉਤਾਰਨਾ, ਜਿਹੜਾ ਬੁਣਿਆ ਉਹਨੂੰ ਆਪਾਂ ਉਲਟਾ ਬਣਾ ਲਾਂਗੇ। ਇਹ ਆਪਾਂ ਬੁਣਿਆ ਸੀ, ਇਹਨੂੰ ਉਲਟਾ ਬਣਾ ਲਿਆ, ਧਾਗਾ ਸਿੱਧੀ ਸਾਈਡ ਲੈ ਗਏ ਤੇ ਇਹ ਆਪਾਂ ਬਿਨਾਂ ਬੁਣੇ ਉਤਾਰਿਆ ਸੀ, ਇਹਨੂੰ ਇੱਧਰ ਵੀ ਬਿਨਾਂ ਬੁਣੇ ਉਤਾਰਨਾ। ਧਾਗਾ ਫੇਰ ਆਪਣੀ ਸਾਈਡ ਇਹਨੂੰ ਆਪਾਂ ਉਲਟਾ ਬਣਾਵਾਂਗੇ, ਜਿਹੜਾ ਬੁਣਿਆ ਸੀਗਾ, ਜਿਹੜਾ ਆਪਾਂ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਇੱਧਰ ਵੀ ਬਿਨਾਂ ਬੁਣੇ ਉਤਾਰਾਂਗੇ। ਧਾਗਾ ਫੇਰ ਆਪਣੀ ਸਾਈਡ ਉਲਟਾ, ਫੇਰ ਧਾਗਾ ਦੂਜੀ ਸਾਈਡ, ਇਹ ਬਿਨਾਂ ਬੁਣੇ ਉਤਾਰਿਆ ਸੀ, ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ। ਧਾਗਾ ਆਪਣੀ ਸਾਈਡ ਉਲਟਾ, ਇਹ ਬਿਨਾਂ ਬੁਣੇ ਉਤਾਰਿਆ ਸੀ, ਫੇਰ ਧਾਗਾ ਆਪਣੀ ਸਾਈਡ, ਜਿਹੜਾ ਉਲਟਾ ਬੁਣਿਆ ਸੀ ਉਹਨੂੰ ਉਲਟਾ ਬੁਣਨਾ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਬਿਨਾਂ ਬੁਣੇ ਉਤਾਰਨਾ।
ਇਸ ਤਰ੍ਹਾਂ ਇਹ ਆਪਣੀ ਚੌਥੀ ਸਿਲਾਈ ਕੰਪਲੀਟ ਹੋ ਗਈ। ਇਹੀ ਚਾਰ ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਂਦੀਆਂ। ਤੁਹਾਨੂੰ ਬਣਾ ਕੇ ਦਿਖਾਉਣਾ ਬਹੁਤ ਪਿਆਰਾ ਲੱਗਦਾ। ਤੇ ਲਾਸਟ ਵਾਲੇ ਨੂੰ ਵੀ ਆਪਾਂ ਉਲਟਾ ਬਣਾਵਾਂਗੇ। ਬੈਕ ਸਾਈਡ ਇਹ ਇਸ ਤਰ੍ਹਾਂ ਬਣ ਕੇ ਆਉਂਦਾ ਗਾ ਤੇ ਸਿੱਧੀ ਸਾਈਡ ਇਹ ਇਸ ਤਰ੍ਹਾਂ ਬਣ ਕੇ ਆਉਂਦਾ। ਬਹੁਤ ਪਿਆਰਾ ਲੱਗਦਾ, ਬਣਾ ਕੇ ਜ਼ਰੂਰ ਵੇਖਿਓ। ਤੇ ਸਿੰਪਲ ਆ, ਜਮੀ ਸੌਖਾ ਵੀ ਆ ਤੇ ਲੱਗਦਾ ਵੀ ਫੈਂਸੀ ਆ ਡਿਜ਼ਾਈਨ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।